ਬਾਬਾ ਜੀ, ਸਾਨੂੰ ਸ਼ਹੀਦੀ ਬਾਰੇ ਦੱਸੋ ਜੀ।
ਸੰਸਾਰ ਵਿੱਚ ਕਈ ਸ਼ਹੀਦੀਆਂ ਹੋਈਆਂ ਹਨ।
ਕੋਈ ਐਸੀ ਵੀ ਸ਼ਹੀਦੀ ਹੈ ਜੀ ਜੋ ਸਭ ਤੋਂ ਵੱਡੀ ਅਤੇ ਸਭ ਤੋਂ ਮਹਾਨ ਹੈ ਜੀ?
ਹਾਂਜੀ, ਸਭ ਤੋਂ ਵੱਡੀ ਤੇ ਮਹਾਨ ਸ਼ਹੀਦੀ ਸਿੱਖ ਪੰਥ ਦੇ ਪੰਜਵੇਂ ਗੁਰੂ ਗੁਰੂ ਅਰਜਨ ਦੇਵ ਜੀ ਦੀ ਹੋਈ।
ਅੱਛਾ, ਉਹਨਾਂ ਦੀ ਸ਼ਹੀਦੀ ਇੰਨੀ ਮਹਾਨ ਕਿਉਂ ਸੀ?
ਇਸ ਬਾਰੇ ਜਾਣਨ ਲਈ ਆਓ ਗੁਰਦੁਆਰਾ ਸ੍ਰੀ ਗੁਰੂ ਨਾਨਕ ਦਰਬਾਰ ਮੇਸ਼ ਨਗਰ ਵਿਖੇ ਇਕੱਤੀ ਤਰੀਕ ਸ਼ਾਮ ਛੇ ਵਜੇ ਚੱਲੀਏ ਜੀ।
ਇਸ ਬਾਰੇ ਦੱਸਣ ਲਈ ਕੌਣ ਕੌਣ ਆ ਰਿਹਾ ਹੈ ਜੀ?
ਇਸ ਬਾਰੇ ਦੱਸਣ ਲਈ ਚਾਰ ਸਾਲ ਤੋਂ ਲੈ ਕੇ ਚੌਵੀ ਸਾਲ ਤੱਕ ਦੇ ਬੱਚੇ ਆ ਰਹੇ ਹਨ ਤੇ ਬੱਚੇ ਸੁਖਮਨੀ ਸਾਹਿਬ ਜੀ ਦਾ ਪਾਠ ਵੀ ਕਰਨਗੇ ਜੀ।
ਇਸ ਪ੍ਰੋਗਰਾਮ ਦਾ ਲਾਈਵ ਵੀ ਹੋਵੇਗਾ ਜੀ?
ਹਾਂਜੀ, ਇਸ ਦਾ ਲਾਈਵ YouTube channel ਗੁਰੂ ਗੁਰੂ ਜਪ ਅਤੇ ਦਸ਼ਮੇਸ਼ ਲਾਈਵ ਤੇ ਵੀ ਹੋਵੇਗਾ ਜੀ।